ਹਰ ਸਾਲ ਦੀ ਤਰ੍ਹਾਂ ਜਗਤ ਗੁਰੂ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ, ਉਹਨਾਂ ਦਾ ਆਗਮਨ ਪੁਰਬ, ਅਵਤਾਰ ਪੁਰਬ ਆਪ ਸੰਗਤਾਂ ਦੇ ਵਡਮੁੱਲੇ ਸਹਿਯੋਗ ਦੇ ਨਾਲ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਨਾਲ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਅਸੀਸ ਤੇ ਬਖਸ਼ਿਸ਼ ਦੇ ਨਾਲ ਅਖਾੜਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਸੋ ਸੰਗਤ ਜੀ, ਇਸ ਵਾਰ ਗੁਰੂ ਬਾਬਾ ਜੀ ਦਾ ਸਮਾਗਮ ਆਪ ਜੀਆਂ ਨੂੰ ਪਤਾ ਹੈ, ਬਾਈ, ਤੇਈ ਅਤੇ ਚੌਵੀ ਨਵੰਬਰ ਦਾ ਮਨਾਉਣਾ ਤੈਅ ਹੋਇਆ। ਖਾਲਸਾ ਜੀ, ਬਾਈ ਨੂੰ ਜੋ ਲੋੜਵੰਦ ਪਰਿਵਾਰ ਨੇ, ਮੈਂ ਅੱਗੇ ਵੀ ਬੇਨਤੀ ਕਰਦਾ, ਬੱਚੀਆਂ ਸਾਡੀਆਂ ਧੀਆਂ ਪੁੱਤ ਆਪਣੇ ਨੇ, ਇਸ ਕਰਕੇ ਉਹਨਾਂ ਦੇ ਆਨੰਦ ਕਾਰਜਾਂ ਦਾ ਜੋ ਦਿਵਸ ਹੈ ਉਹ ਬਾਈ ਨਵੰਬਰ ਨੂੰ ਰੱਖਿਆ ਗਿਆ ਹੈ। ਸੰਗਤ ਜੀ, ਤੇਈ ਨੂੰ ਮਹਾਨ ਢਾਡੀ ਦਰਬਾਰ ਹੈ ਜੋ ਹਰ ਸਾਲ ਹੁੰਦਾ ਹੈ, ਆਪ ਸੰਗਤਾਂ ਨੂੰ ਪਤਾ ਹੀ ਹੈ। ਆਪ ਜੀਆਂ ਨੇ ਉੱਦਣ ਵੀ ਸਮੇਂ ਚੋਂ ਸਮਾਂ ਕੱਢਣਾ। ਅਤੇ ਖਾਲਸਾ ਜੀ, ਚੌਵੀ ਨਵੰਬਰ ਨੂੰ ਮਹਾਨ ਸੰਤ ਸੰਮੇਲਨ ਹੈ। ਉਸ ਮਹਾਨ ਸਮਾਗਮ ਦੇ ਵਿੱਚ ਗੁਰੂ ਨਾਨਕ ਦੇ ਘਰ ਦੀਆਂ ਜਿੰਨੀਆਂ ਵੀ ਸੰਪਰਦਾਵਾਂ ਹਨ, ਨਿਹੰਗ ਸਿੰਘ ਜਥੇਬੰਦੀਆਂ, ਰਾੜਾ ਸਾਹਿਬ, ਨਾਨਕਸਰ, ਉਦਾਸੀ, ਨਿਰਮਲ ਭੇਖ, ਜਿੰਨੇ ਵੀ ਗੁਰੂ ਨਾਨਕ ਦੇ ਘਰ ਦੇ ਬਾਗ ਦੇ ਫੁੱਲ ਹਨ, ਉਹਨਾਂ ਸਤਿਕਾਰੇ ਪਿਆਰੇ ਸਤਿਪੁਰਸ਼ ਰੱਬ ਦੇ ਪਿਆਰੇ ਸਾਧੂ ਸੰਤਾਂ ਨੇ ਦਰਸ਼ਨ ਦੇਣੇ ਹਨ ਅਤੇ ਗੁਰੂ ਪਿਆਰੀ ਸੰਗਤ ਦੇ ਦਰਸ਼ਨ ਕਰਨੇ ਹਨ। ਸੋ ਚੌਵੀ ਦਾ ਸਮਾਗਮ ਹੈ। ਮੇਰੀ ਆਪ ਜੀਆਂ ਦੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਸਾਰੇ ਜਥੇ ਵੱਲੋਂ ਪਿਆਰ ਭਰੀ ਬੇਨਤੀ ਸੰਗਤ ਜੀ, ਚੌਵੀ ਦੇ ਮੇਲੇ ਵਾਲੇ ਦਿਨ ਸਾਰਿਆਂ ਨੇ ਦਰਸ਼ਨ ਦੇਣੇ।
ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਡਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨਹੀਂ ਹੋਣੇ ਤੇਥੋਂ ਬੈਂਡ ਰਾਣੀਏ। ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰੇ ਮੰਦਰਾਂ ਚ ਬੰਕਰਾਂ ਬਣਾ ਲੀਆਂ।
ਮਨ ਜਾਪੋ ਰਾਮ ਗੋਪਾਲ, ਮਨ ਜਾਪੋ ਰਾਮ ਗੋਪਾਲ, ਮਨ ਜਾਪੋ ਰਾਮ ਗੋਪਾਲ, ਮਨ ਜਾਪੋ।
ਨੇ ਦੀਦਾਰ ਦੇ ਕੇ ਠਾਰ ਜੇ, ਨੈਣ ਜੋ ਪਿਆਸੇ ਨੇ ਦੀਦਾਰ ਦੇ ਕੇ ਠਾਰ ਜੇ। ਇੱਕ ਫਕਰ ਗਲੀ ਦੇ ਵਿੱਚੋਂ ਲੰਘਿਆ, ਇੱਕ ਫਕਰ ਗਲੀ ਦੇ ਵਿੱਚੋਂ ਲੰਘਿਆ, ਰੂਹ ਨੂੰ ਵਰਾਗ ਲਾ ਗਿਆ ਸੰਗ ਤੇ, ਰੂਹ ਨੂੰ ਵਰਾਗ ਲਾ ਗਿਆ। ਪਾਠ ਕਰ ਲੈ ਗੁਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ, ਗੁਰਦੁਆਰਾ ਉਦਾਸੀਨ ਬ੍ਰਹਮ ਅਖਾੜਾ ਸਾਹਿਬ ਜੀ ਵਿਖੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਾਈ, ਤੇਈ ਅਤੇ ਚੌਵੀ ਨਵੰਬਰ ਨੂੰ ਮਨਾਇਆ ਜਾ ਰਿਹਾ ਹੈ। ਸਾਲਾਨਾ ਜੋੜ ਮੇਲਿਆਂ ਦੇ ਪ੍ਰਥਾਏ ਅਖਾੜਾ ਸਾਹਿਬ ਵਿਖੇ ਬੇਅੰਤ ਹੀ ਸੇਵਾਵਾਂ ਚੱਲ ਰਹੀਆਂ ਨੇ, ਜਿਸ ਵਿੱਚ ਬਜ਼ੁਰਗ, ਜਵਾਨ, ਬੱਚੇ ਬੜੇ ਉਤਸ਼ਾਹ ਦੇ ਨਾਲ ਸੇਵਾ ਨਿਭਾ ਰਹੇ ਆ। ਆਪ ਜੀ ਦੇਖ ਸਕਦੇ ਹੋ ਕਿ ਜਿਹੜੇ ਭਾਂਡੇ ਸੰਗਤਾਂ ਨੇ ਲੰਗਰਾਂ ਦੇ ਵਿੱਚ ਵਰਤੇ ਨੇ ਹਨ ਤੇ ਬੜੇ ਪ੍ਰੇਮ ਦੇ ਨਾਲ ਜਿਹੜੀ ਸੰਗਤ ਆ ਜੀ ਉਹਨਾਂ ਭਾਂਡਿਆਂ ਨੂੰ ਧੋ ਕੇ, ਸਾਫ਼ ਕਰਕੇ, ਸੁਕਾ ਕੇ ਇੱਕ ਜਗ੍ਹਾ ਇਕੱਠਿਆਂ ਕਰ ਰਹੀ ਆ ਜੀ। ਆਪ ਜੀ ਨੂੰ ਹੋਰ ਸੇਵਾਵਾਂ ਜਿਹੜੀਆਂ ਅਖਾੜਾ ਸਾਹਿਬ ਵਿਖੇ ਚੱਲ ਰਹੀਆਂ ਨੇ ਜੋੜ ਮੇਲੇ ਨੂੰ ਸਮਰਪਿਤ, ਉਹਨਾਂ ਦੇ ਵੀ ਦਰਸ਼ਨ ਇਸੇ ਤਰ੍ਹਾਂ ਰੀਲਾਂ ਰਾਹੀਂ ਕਰਾਉਂਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਲਕੀ ਸਾਹਿਬ ਦੇ, ਜਿਸ ਪਾਲਕੀ ਸਾਹਿਬ ਦੇ ਵਿੱਚ ਸਤਿਗੁਰਾਂ ਦਾ ਸਰੂਪ ਸੁਭਾਇਮਾਨ ਕਰਕੇ ਤੇਈ ਚੌਵੀ ਨਵੰਬਰ ਨੂੰ ਦਰਬਾਰ ਸਾਹਿਬ ਤੋਂ ਖੁੱਲ੍ਹਿਆਂ ਪੰਡਾਲਾਂ ਦੇ ਵਿੱਚ ਨਗਾਰਿਆਂ, ਨਰਸਿੰਘਿਆਂ, ਫੁੱਲਾਂ ਦੀ ਵਰਖਾ ਦੇ ਨਾਲ ਬੇਅੰਤ ਸੰਗਤਾਂ ਦੇ ਨਾਲ ਲੈ ਕੇ ਜਾਇਆ ਜਾਏਗਾ। ਸਿੰਘ ਬੜੇ ਪ੍ਰੇਮ ਦੇ ਨਾਲ ਉਸ ਨੂੰ ਸਾਫ਼ ਕਰ ਰਹੇ ਨੇ ਅਤੇ ਜਿਹੜੇ ਸਤਿਗੁਰਾਂ ਦੇ ਸਨਮੁਖ ਸ਼ਸਤਰ ਪ੍ਰਕਾਸ਼ ਕਰਨੇ ਹਨ, ਸੇਵਾਦਾਰ ਬੜੇ ਪ੍ਰੇਮ ਦੇ ਨਾਲ ਉਹਨਾਂ ਸ਼ਸਤਰਾਂ ਦੀ ਸੁਧਾਈ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵਾਹਿਗੁਰੂ ਜੀ। ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ, ਉੱਠ ਰੋਜ਼ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਕਿਸੇ ਦਾ ਧੀ ਤੇ ਪੁੱਤਰ ਰੱਬਾ ਖੜਾ ਨਾ ਹੋਵੇ ਵੇਲਾ ਮੋੜ ਤੇ ਕੰਮ।
ਉਹਦੇ ਸਿਰ ਤੇ ਜਟਾਵਾਂ ਸੋਨੇ ਰੰਗੀਆਂ, ਉਹਨੇ ਸਾਦਗੀ ਫਕੀਰੀ ਦੋਵੇਂ ਮੰਗੀਆਂ। ਉਹਦੇ ਸਿਰ ਤੇ ਜਟਾਵਾਂ ਸੋਨੇ ਰੰਗੀਆਂ, ਉਹਨੇ ਸਾਦਗੀ ਫਕੀਰੀ ਦੋਵੇਂ ਮੰਗੀਆਂ।
ਉਹਦੇ ਕੋਲੋਂ ਹੁੰਦੀ ਸੁੱਖਾਂ ਦੀ ਪ੍ਰਾਪਤੀ, ਉਹਨੂੰ ਮੱਥਾ ਟੇਕ ਦਿੰਦੀਆਂ ਨੇ ਤੰਗੀਆਂ।
ਉਹਦੇ ਹੱਥੋਂ ਫੁੱਲ ਬਣ ਜਾਂਦਾ ਪੱਖੜਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ, ਜੇ ਤੂੰ ਦੁਨੀਆ ਦਾ ਰਾਜਾ ਉਹ ਫੱਕਰਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ ਉਹ ਫੱਕਰਾਂ ਦਾ ਜੀ। ਬੇਬੇ ਨਾਨਕੀ ਦੀ ਉਸ ਤੇ ਅਸੀਸ ਹੈ, ਛੇਵੀਂ ਪਾਤਸ਼ਾਹੀ ਤੱਕ ਬਖਸ਼ੀਸ਼ ਹੈ। ਬੇਬੇ ਨਾਨਕੀ ਦੀ ਉਸ ਤੇ ਅਸੀਸ ਹੈ, ਛੇਵੀਂ ਪਾਤਸ਼ਾਹੀ ਤੱਕ ਬਖਸ਼ੀਸ਼ ਹੈ।
ਉਹਦਾ ਮਾਲ
ਦਸਵੇਂ ਗੁਰਾਂ ਨੇ ਆਸਮਾਨ ਚਾੜਿਆ, ਲਾਲ ਵੀ ਉਤਾਰਿਆ, ਦੇ ਕੇ ਵਸੂਲ ਜਾਣਾ ਪਊ ਸਭ ਨੂੰ ਖਾਲਸੇ ਦਾ ਰਾਜ ਹੈ। ਸਿੰਘ ਕੋਟਾ ਹੱਥ ਸਰਦਾ ਸੂਰਬੀਰ ਜੋ ਲਲਕਾਰ ਮਾਰਦਾ, ਗਰਜਾ ਸਿੰਘ ਸ਼ੇਰ ਵਾਂਗ ਗੱਜਦਾ, ਨੀ ਕਿਸੇ ਤੋਂ ਹਾਰਦਾ। ਸਿੰਘ ਤਰਤ ਪੰਜਾਬ ਤੋਂ ਝੂਠਿਆਂ ਦੀ ਲਾਜ ਹੈ ਜੀ, ਝੂਠਿਆਂ ਦੀ ਲਾਜ ਹੈ। ਦੇ ਕੇ ਵਸੂਲ ਜਾਣਾ ਪਊ ਸਭ ਨੂੰ ਖਾਲਸੇ ਦਾ ਰਾਜ ਹੈ। ਜਾਣ ਵਾਲੇ ਮੁਗਲਾਂ ਦੇ ਸਾਹ ਕੇ ਖਾਲਸੇ ਪਛਾਣ।
ਧੰਨ ਐ ਉਹ ਥਾਂ ਜੋ ਮਾਂਡੀ ਸਾਹਿਬ ਬਣਿਆ, ਧੰਨ ਐ ਉਹ ਮਾਂ ਜਿਨੇ ਗੁਰਵਿੰਦਰ ਸਿੰਘ ਜਣਿਆ।
ਧੰਨ ਐ ਉਹ ਮਾਂ ਜਿਨੇ ਗੁਰਵਿੰਦਰ ਸਿੰਘ ਜਣਿਆ, ਦੇਖ ਦਿਲ ਖੁਸ਼ ਹੋਵੇ ਚਿਹਰਾ ਨੂਰ ਨਾਲ ਮਗਦਾ। ਬਾਬਾ ਸ਼੍ਰੀ ਚੰਦ ਕੇਰਾਂ ਜੀ ਦੇ ਵੱਲ ਤੱਕਦਾ, ਉਹ ਬੰਦੇ ਨੂੰ।
ਗੱਲ ਸੁਣੋ ਮੇਰੀ ਰਾਜਾ ਜਹਾਂਗੀਰ ਜੀ, ਰੂਪ ਰੱਬ ਦਾ ਉਹ ਪੀਰਾਂ ਦਾ ਏ ਪੀਰ ਜੀ। ਉਹ ਗੁਰੂ ਨਾਨਕ ਦਾ ਵੱਡਾ ਫਰਜ਼ੰਦ ਐ, ਉਸ ਫਕਰ ਦਾ ਨਾਮ ਸ਼੍ਰੀ ਚੰਦ ਐ। ਦੁੱਖ ਕੱਟਦਾ ਚੁਰਾਸੀ ਵਾਲੇ ਚੱਕਰਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ, ਜੇ ਤੂੰ ਦੁਨੀਆ ਦਾ ਰਾਜਾ ਉਹ ਫਕਰਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ ਉਹ ਫਕਰਾਂ ਦਾ ਜੀ। ਉੱਤੇ ਕੁਝ ਵੀ ਨੀ ਲਖਮੀ ਦੇ ਵੀਰ ਤੋਂ, ਰੱਬ ਵਾਰੇ ਵਾਰੇ ਜਾਂਦਾ ਜੀ ਫਕੀਰ ਤੋਂ। ਉੱਤੇ ਕੁਝ ਵੀ ਨੀ ਲਖਮੀ ਦੇ ਵੀਰ ਤੋਂ, ਰੱਬ ਵਾਰੇ ਵਾਰੇ ਜਾਂਦਾ ਜੀ ਫਕੀਰ ਤੋਂ। ਉਹ ਚ ਗੁਣ ਨੇ ਬੇਅੰਤ ਧੂਣੇ ਚਾਰ ਜੀ, ਉਹੀ ਸ਼ੁਰੂ ਐ ਤੇ ਉਹੀ ਆ ਅਖੀਰ ਤੋਂ। ਉਹਨੂੰ ਦੇਖ ਮੋਮ ਹੋ ਜੇ ਦਿਲ ਪੱਥਰਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ, ਜੇ ਤੂੰ ਦੁਨੀਆ ਦਾ ਰਾਜਾ ਉਹ ਫਕਰਾਂ ਦਾ ਜੀ, ਜੇ ਤੂੰ ਦੁਨੀਆ ਦਾ ਰਾਜਾ ਉਹ ਫਕਰਾਂ ਦਾ ਜੀ।